ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਨਰਕ ਅਤੇ ਸਵਰਗ ਦੇ ਵਿੱਚ ਕੀ ਫਰਕ ਹੈ, ਕਿਵੇਂ ਨਰਕ ਮਿਲਦਾ ਹੈ ਅਤੇ ਕਿਵੇਂ ਸਵਰਗ ਮਿਲਦਾ ਹੈ। ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ ਜੀ। ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਸੌ ਸਾਖੀ ਵਿੱਚ ਲਿਖੀ ਹੋਈ ਸਭ ਤੋਂ ਪੁਰਾਤਨ ਕਥਾ ਸੁਣੋਗੇ। ਇਸ ਪੁਰਾਤਨ ਕਥਾ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਸਵਰਗ ਅਤੇ ਨਰਕ ਦਾ ਜ਼ਿਕਰ ਕੀਤਾ ਹੈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਕਿ ਸਵਰਗ ਅਤੇ ਨਰਕ ਵੀ ਹੁੰਦਾ ਹੈ। ਉਹ ਕਹਿੰਦੇ ਹਨ ਕਿ ਜੱਗ ਮਿੱਠਾ ਅਗਲਾ ਕਿੰਨੇ ਡਿੱਠਾ, ਜੋ ਕਿੱਥੇ ਹੈ ਕਿ ਉਹੀ ਕੁਝ ਹੈ ਅੱਗੇ ਜੋ ਵੀ ਕੁਝ ਨਹੀਂ ਹੈ। ਪਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਵਿੱਚ ਸਵਰਗ ਅਤੇ ਨਰਕ ਦਾ ਜ਼ਿਕਰ ਆਉਂਦਾ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। ਸੌ ਸਾਖੀ ਦੀ ਕਥਾ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਲੇਖਾ ਰੱਬ ਮੰਗੇਸੀ ਬੈਠਾ ਕੱਢ ਵਹੀ ਜਮਰਾਦ, ਜਦ ਲੇਖਾ ਮੰਗੇ ਕੀ ਮੂੰਹ ਲੈ ਕੇ ਜਾਏਗਾ। ਇਸ ਦਾ ਅਰਥ ਹੈ ਕਿ ਰੱਬ ਇੱਕ ਦਿਨ ਲੇਖਾ ਜੋਖਾ ਜ਼ਰੂਰ ਮੰਗੇਗਾ, ਉਸ ਵੇਲੇ ਜੋ ਕੁਝ ਵੀ ਕੀਤਾ ਹੋਵੇਗਾ ਉਹ ਮਾਫ ਹੋ ਜਾਵੇਗਾ। ਧਰਮਰਾਜ ਕੋਲ ਜਦ ਲੇਖਾ ਦੇਣ ਜਾਵੇਂਗਾ ਤਾਂ ਕਿਹੋ ਜਿਹਾ ਮੂੰਹ ਲੈ ਕੇ ਜਾਵੇਂਗਾ। ਪਰ ਅੱਜ ਕੱਲ੍ਹ ਦੇ ਲੋਕ ਇਹਨਾਂ ਗੱਲਾਂ ਨੂੰ ਹਜੇ ਵੀ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਪਰ ਅੱਜ ਦੀ ਵੀਡੀਓ ਵਿੱਚ ਪੂਰੀ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸੌ ਸਾਖੀ ਉੱਤੇ ਯਕੀਨ ਹੈ ਅਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਸੋ ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਦਾ ਦੀਵਾਨ ਸਜਾ ਕੇ ਬੈਠੇ ਹੋਏ ਸਨ। ਇੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ ਸਨ। ਇਹਨਾਂ ਸੰਗਤਾਂ ਵਿੱਚੋਂ ਦੋ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆਏ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਬੇਨਤੀ ਕਰਨ ਲੱਗੇ ਕਿ ਅਕਾਲ ਪੁਰਖ ਸਾਹਿਬ ਜੀ, ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਤਾਂ ਮਨ ਨੂੰ ਇਕਾਗਰਤਾ ਨਹੀਂ ਮਿਲਦੀ। ਮਨ ਜਗ੍ਹਾ ਇੱਕ ਜਗ੍ਹਾ 'ਤੇ ਨਹੀਂ ਟਿਕਦਾ, ਭਟਕਦਾ ਰਹਿੰਦਾ ਹੈ। ਉਹ ਬੀਤੀਆਂ ਹੋਈਆਂ ਗੱਲਾਂ ਗੱਲਾਂ ਨੂੰ ਯਾਦ ਕਰਨ ਲੱਗ ਜਾਂਦਾ ਹੈ। ਜਿਹੜਾ ਸਮਾਂ ਅਜੇ ਆਇਆ ਵੀ ਨਹੀਂ, ਮਤਲਬ ਆਉਣ ਵਾਲੇ ਭਵਿੱਖ ਦਾ ਫਿਕਰ ਕਰਨ ਲੱਗ ਜਾਂਦਾ ਹੈ। ਹਾਲਾਂਕਿ ਅਸੀਂ ਅੱਜ ਹੱਥ ਵਿੱਚ ਮਾਲਾ ਫੜੀ ਬੈਠੇ ਹਾਂ, ਗੁਟਕਾ ਸਾਹਿਬ ਵੀ ਹੱਥ ਵਿੱਚ ਹੁੰਦਾ ਹੈ ਤਾਂ, ਪਰ ਇਹ ਵਿਚਾਰ ਸਾਡੇ ਦਿਮਾਗ ਵਿੱਚ ਆਉਂਦੇ ਰਹਿੰਦੇ ਹਨ। ਇਹ ਸਾਨੂੰ ਭਜਨ ਬੰਦਗੀ ਨਹੀਂ ਕਰਨ ਦਿੰਦੇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਸਾਨੂੰ ਇਹ ਗੱਲ ਦੱਸੋ ਕਿ ਜਿਹੜੇ ਲੋਕ ਨਾਮ ਜਪਦੇ ਹਨ ਅਤੇ ਜਿਹੜੇ ਲੋਕ ਨਾਮ ਬਿਲਕੁਲ ਨਹੀਂ ਜਪਦੇ, ਇਹਨਾਂ ਦਾ ਕੀ ਹਾਲ ਹੋਵੇਗਾ? ਉਹਨਾਂ ਨੇ ਕਿਹਾ, ਜੋ ਸਵਰਗ ਅਤੇ ਨਰਕ ਅਕਾਲ ਪੁਰਖ ਨੇ ਬਣਾਏ ਹਨ, ਉਹ ਕਿਹੜੀ ਕਿਹੜੀ ਦਿਸ਼ਾ ਵਿੱਚ ਬਣੇ ਹੋਏ ਹਨ? ਫਿਰ ਉਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਵਾਬ ਦਿੰਦੇ ਹਨ ਕਿ ਉਹਨਾਂ ਸਿੱਖਾਂ ਨੂੰ ਸਮਝਾਉਂਦੇ ਹੋਏ ਫਰਮਾਉਂਦੇ ਹਨ, ਅਕਾਲ ਪੁਰਖ ਨੇ ਸਵਰਗ ਅਤੇ ਨਰਕ ਬਣਾਇਆ ਹੈ। ਨਰਕ ਦੱਖਣ ਵੱਲ ਵਸਾਇਆ ਗਿਆ ਹੈ, ਜਿੱਥੇ ਪਰਮਾਤਮਾ ਦੀ ਮਰਜ਼ੀ ਨਾਲ ਹੀ ਸਭ ਕੁਝ ਘਟਦਾ ਰਹਿੰਦਾ ਹੈ। ਤੇ ਫਿਰ ਆਉਂਦੀ ਹੈ ਬਾਣੀ ਦੀ ਉਹ ਸਤਿਕਾਰਯੋਗ ਪੰਕਤੀ, ਲੇਖਾ ਰੱਬ ਮੰਗੇ ਸਿਆ ਬੈਠਾ ਕੱਢ ਵਾਹੇ ਧਰਮ ਰਾਏ, ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏ। ਇਹ ਕੋਈ ਕਹਾਣੀ ਨਹੀਂ, ਇਹ ਬਿਲਕੁਲ ਸੱਚ ਹੈ। ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਿਆਹਠਵੇਂ ਅੰਗ ਉੱਤੇ ਦਰਜ ਹੈ। ਇਹ ਉਹ ਅਖੰਡ ਸੱਚ ਹੈ ਜਿਸ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ। ਕਈ ਲੋਕ ਕਹਿੰਦੇ ਨੇ ਕਿ ਨਰਕ ਅਤੇ ਸਵਰਗ ਨਹੀਂ ਹੁੰਦਾ, ਪਰ ਉਹੀ ਲੋਕ ਨੇ ਜੋ ਆਪਦੇ ਕਰਮਾਂ ਤੋਂ ਡਰਦੇ ਨੇ, ਜਿਨ੍ਹਾਂ ਨੇ ਕਦੇ ਨਾਮ ਨਹੀਂ ਜਪਿਆ, ਜਿਨ੍ਹਾਂ ਨੇ ਆਪਦੇ ਅੰਦਰ ਕਦੇ ਸ਼ਾਂਤੀ ਨਹੀਂ ਮਾਰੀ। ਪਰ ਸੱਚ ਤਾਂ ਇਹੀ ਹੈ ਕਿ ਜੋ ਮਾੜਾ ਕੰਮ ਕਰਦੇ ਨੇ, ਉਹ ਅਕਸਰ ਨਰਕ ਦੇ ਹੱਕਦਾਰ ਬਣਦੇ ਨੇ। ਚਿੱਤਰਗੁਪਤ ਅਤੇ ਧਰਮਰਾਜ ਉਹਨਾਂ ਦੇ ਲੇਖਾ ਜੋਖਾ ਲਿਖਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਖਾਲੀ ਪਏ ਸਵਰਗ ਨੇ ਤੇ ਨਰਕ ਭਰ ਚੁੱਕੇ ਹਨ, ਕਿਉਂਕਿ ਲੋਕ ਚੰਗਾ ਕੰਮ ਹੀ ਨਹੀਂ ਕਰਦੇ, ਪਿਆਰ ਭਰਿਆ ਜੀਵਨ ਨਹੀਂ ਜਿਉਂਦੇ, ਭਰਾ ਭਰਾ ਨੂੰ ਮਾਰਦੇ ਨੇ, ਮਾਟੀ ਤੇ ਝਗੜੇ ਕਰਦੇ ਨੇ। ਪਰ ਜੋ ਅਕਾਲ ਪੁਰਖ ਦੇ ਭਗਤ ਬਣ ਜਾਂਦੇ ਨੇ, ਜੋ ਨਾਮ ਨਾਲ ਜੁੜ ਜਾਂਦੇ ਨੇ, ਉਹ ਨਰਕ ਅਤੇ ਸਵਰਗ ਤੋਂ ਵੀ ਉੱਪਰ ਸੱਚਖੰਡ ਤੱਕ ਪਹੁੰਚ ਜਾਂਦੇ ਹਨ। ਉਹਨਾਂ ਨੂੰ ਨਾ ਨਰਕ ਦਾ ਡਰ ਹੁੰਦਾ ਹੈ, ਨਾ ਹੀ ਸਵਰਗ ਦੀ ਲਾਲਸਾ। ਉਹ ਤਾਂ ਕੇਵਲ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ। ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹ ਪਰਮਾਤਮਾ ਦਾ ਪਿਆਰਾ ਸਭ ਦਾ ਪਿਆਰ ਬਣ ਜਾ ਪਿਆਰਾ ਬਣ ਜਾਂਦਾ ਹੈ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਸਿੱਖਾਂ ਨੂੰ ਫਰਮਾਉਂਦੇ ਹਨ, ਤੁਸੀਂ ਪੜ੍ਹਦੇ ਹੋ, ਚੰਗਾ ਕਰਦੇ ਹੋ, ਤਾਂ ਇਹ ਫਿਕਰ ਨਾ ਕਰੋ ਕਿ ਮਨ ਨਹੀਂ ਲੱਗਦਾ। ਫਿਕਰ ਇਹ ਕਰੋ ਕਿ ਜਦ ਤੱਕ ਤੁਸੀਂ ਗੁਰੂ ਸਾਹਿਬ ਜੀ ਦੇ ਦਰ ਵਿੱਚ ਆਏ ਹੋ, ਕੰਨਾਂ ਨੇ ਚੰਗਾ ਸੁਣਿਆ, ਅੱਖਾਂ ਨੇ ਚੰਗਾ ਦੇਖਿਆ ਅਤੇ ਰੂਹ ਨੇ ਚੰਗਾ ਮਹਿਸੂਸ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਦੇ ਪਿਆਰੇ ਸਿੱਖਾਂ ਨੂੰ ਉਪਦੇਸ਼ ਦਿੰਦੇ ਹੋਏ ਕਹਿੰਦੇ ਹਨ ਕਿ ਭਾਈ ਰਹਿਤ ਮਰਿਆਦਾ ਵਿੱਚ ਰਹੋ ਤੇ ਸਰਬ ਸੁੱਖ ਮਾਨੋ। ਸਿੱਖ ਪੁੱਛਦੇ ਹਨ ਕਿ ਸਰਬ ਸੁੱਖ ਗੁਰੂ ਸਾਹਿਬ ਜੀ ਕਿਹੜਾ ਹੈ? ਗੁਰੂ ਸਾਹਿਬ ਜੀ ਮੁਸਕਰਾ ਕੇ ਫਰਮਾਉਂਦੇ ਹਨ, ਸਰਬ ਸੁੱਖ ਤਨ ਦਾ ਵੀ ਹੈ ਤੇ ਮਨ ਦਾ ਵੀ ਹੈ, ਧਨ ਦਾ ਵੀ ਹੈ। ਇਹ ਸੁਣ ਕੇ ਸਿੱਖ ਹੋਰ ਪ੍ਰਸ਼ਨ ਕਰਦੇ ਹੋਏ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਸਾਡੇ ਪਿੰਡ ਵਿੱਚ ਜਦੋਂ ਕੋਈ ਔਰਤ ਮਰਦੀ ਹੈ ਤਾਂ ਕਾਜੀ ਆ ਕੇ ਕਿੱਲ ਠੋਕਦਾ ਹੈ ਤੇ ਆਖਦਾ ਹੈ, ਹੁਣ ਇਹ ਚੁੜੇਲ ਨਹੀਂ ਬਣੇਗੀ। ਗੁਰੂ ਸਾਹਿਬ ਜੀ ਹੌਲੀ ਜਿਹੇ ਹੱਸਦੇ ਹੋਏ ਤੇ ਫਰਮਾਉਂਦੇ ਹਨ, ਇਹਨਾਂ ਭਰਮਾਂ ਦਾ ਨਾ ਪਿਆ ਕਰੋ, ਚੰਡੇਲਾਂ ਭੂਤਾਂ ਨਹੀਂ ਹੁੰਦੀਆਂ। ਸੱਚ ਸੁੱਖ ਤਾਂ ਬਾਣੀ ਤੇ ਵਿਸ਼ਵਾਸ ਕਰਨ ਤੇ ਰੱਖਣ ਨਾਲ ਆਉਂਦਾ ਹੈ। ਜੋ ਮ੍ਰਿਤਕ ਨੂੰ ਜਪਜੀ ਸਾਹਿਬ ਪੜ੍ਹ ਕੇ ਇਸ਼ਨਾਨ ਕਰਵਾਇਆ ਜਾਂਦਾ ਹੈ, ਉਹ ਕਦੇ ਵੀ ਭੂਤ ਜਾਂ ਪ੍ਰੇਤ ਜਾਂ ਚੰਡੇਲ ਨਹੀਂ ਬਣਦਾ। ਫਿਰ ਆਉਂਦੀ ਹੈ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਬੂੰਦ ਵਰਗੀ ਸਿੱਖਿਆ। ਬਾਣੀ ਪੜ੍ਹੋ ਤੇ ਬਾਣੀ ਤੇ ਭਰੋਸਾ ਰੱਖੋ। ਜੋ ਬਾਣੀ ਨਹੀਂ ਪੜ੍ਹਦਾ, ਉਹ ਖੁਦ ਹੀ ਭੂਤ ਵਰਗਾ ਬਣ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਕਿਸੇ ਕਬਰ, ਪੱਥਰ ਜਾਂ ਪੀਰਾਂ ਨੂੰ ਨਾ ਪੂਜਣਾ ਤੇ ਨਾ ਹੀ ਉਹਨਾਂ ਤੋਂ ਮੰਗਣਾ। ਜੇ ਮੰਗਣਾ ਹੈ ਤਾਂ ਸਿਰਫ ਅਕਾਲ ਪੁਰਖ ਕੋਲੋਂ ਹੀ ਮੰਗੋ ਤੇ ਉਸ ਕੋਲੋਂ ਹੀ ਮੰਗਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਸਾਰੇ ਮਨੋਕਾਮਨਾ ਪੂਰੇ ਕਰਨਗੇ। ਤੇ ਆਖਰ ਵਿੱਚ ਗੁਰੂ ਸਾਹਿਬ ਨੇ ਇੱਕ ਵੱਡੀ ਗੱਲ ਕਹੀ, ਨਗਨ ਫਿਰਨ ਨਾਲ, ਸਿਰ ਮੂੰਹਣ ਨਾਲ ਪਰਮਾਤਮਾ ਨਹੀਂ ਮਿਲਦਾ। ਜੇ ਪਰਮਾਤਮਾ ਇਸ ਤਰ੍ਹਾਂ ਮਿਲਦਾ ਹੁੰਦਾ ਤਾਂ ਸਾਰੇ ਵੀ ਜੰਗਲਾਂ ਵਿੱਚ ਜਿਹੜੇ ਜੀਵ ਜੰਤੂ ਰਹਿੰਦੇ ਹਨ ਤਾਂ ਉਹ ਕਦੇ ਦੇ ਮੁਕਤ ਹੋ ਜਾਂਦੇ। ਸਿੱਧੀ ਦਾ ਨਾਮ ਨਾਲ ਹੀ ਮਿਲਦੀ ਹੈ। ਕਹੋ ਕਬੀਰ ਸੁਣ ਰੇ ਭਾਈ, ਨਾਮ ਬਿਨਾ ਨਾ ਗਤ ਵੇ ਪਾਈ। ਜਦ ਇਹ ਬਚਨ ਸਿੱਖਾਂ ਨੇ ਸੁਣੇ ਤਾਂ ਉਹ ਬਹੁਤ ਖੁਸ਼ ਹੋ ਗਏ ਅਤੇ ਮਸਤ ਹੋ ਗਏ। ਅੱਖਾਂ ਵਿੱਚ ਹੁਨਰ ਨੂਰ ਵਗ ਗਿਆ। ਮੱਥਾ ਟੇਕਿਆ ਤੇ ਆਖਿਆ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਨਿਹਾਲ ਹੋ ਗਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਸ ਅੱਗੇ ਦੀਆਂ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਬਣਾ ਸਕੀਏ। ਸਾਡੇ ਚੈਨਲ ਨੂੰ ਘੱਟ ਤੋਂ ਘੱਟ ਦੇਖਿਆ ਜਾ ਰਿਹਾ ਹੈ, ਘੱਟ ਵੀ ਵਿਊ ਵੀ ਘੱਟ ਆ ਰਹੇ ਨੇ। ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਤਾਂ ਇਸ ਚੈਨਲ ਨੂੰ ਅਸੀਂ ਹੋਰ ਵੀ ਉੱਚਾ ਲੈ ਕੇ ਜਾਵਾਂਗੇ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸੇ ਸਿੱਖ ਇਤਿਹਾਸ ਨਾਲ ਜੋੜੋ, ਸਿੱਖ ਬਣਾਓ ਤੇ ਅੰਮ੍ਰਿਤ ਛਕੋ ਵੱਧ ਤੋਂ ਵੱਧ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।